ਆ ਚੱਕ,
ਆ ਚੱਕ ਇੱਟਾ,
ਆ ਗੋਲਾ ਮੇਰਾ,
ਆ ਚੱਕ ਦੇਖੀ,
ਆ ਚੱਕ,
ਆ ਲੈ,
ਆ ਚੱਕ,
ਆ ਮੇਰੀ ਹੈ।
ਆ ਵੀ ਸੱਟ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕਰਮਜੀਤ ਦੇ ਘਰ ਜਾਣਾ।
ਕੀ ਕੰਮ ਹੋ ਗਿਆ ਬਾਈ ਕਰਮਜੀਤ ਦੇ?
ਬਾਈ ਚਿੱਠੀ ਆਈ ਆ ਉਹਨਾਂ ਦੀ।
ਕਾਹਦੀ ਚਿੱਠੀ ਆ ਗਈ, ਸਾਨੂੰ ਵੀ ਦੱਸ ਦੇ।
ਉਹ ਬਾਈ ਉਹਨਾਂ ਦੇ ਮੁੰਡਾ ਦੀ ਨਾ ਸਿਲੈਕਸ਼ਨ ਹੋਈ ਆ, ਨੌਕਰੀ ਲੱਗੀ ਆ ਉਹਨਾਂ ਦੇ ਮੁੰਡੇ ਦੀ, ਉਹਦੀ ਚਿੱਠੀ ਆ।
ਅੱਜ ਸਾਡੇ ਮੁੰਡੇ ਦੀ ਵੀ ਲਿਆ ਦੀ ਨੌਕਰੀ ਵਾਲੀ ਚਿੱਠੀ, ਅੱਜ ਤਾਂ ਰੋਜ਼ ਹੀ ਰਾਹਾਂ ਉਡੀਕਦੇ ਆ ਤੇਰੀਆਂ।
ਤੁਹਾਡੀ ਵੀ ਆਜੂ ਚਿੱਠੀ ਜਿੱਦਣ ਰੱਬ ਦੀ ਕਿਰਪਾ ਹੋ ਗਈ।
ਅੱਛਾ ਅੱਛਾ ਅੱਛਾ, ਠੀਕ ਆ ਬਾਈ।
ਹਾਂ
ਆ ਸਿੱਧੀ ਦਰਵਾਜ਼ੇ ਤੋਂ ਸਿੱਧਾ ਲੰਘ ਜਾ, ਅੱਗੇ ਜਾ ਕੇ ਉਹਨਾਂ ਦਾ ਘਰ ਜਿਹਨੂੰ ਮਰਜ਼ੀ ਪੁੱਛ ਲਈ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਜਾ ਵੀਰ।
ਆ ਚੱਕ,
ਆ ਮੇਰੀ ਹੈ।
ਚੱਕ ਬਈ ਚੱਕ, ਇਹ ਆ ਚੱਕ,
ਇਹ ਆ ਲੈ ਬਾਈ।
ਆ ਮੇਰੀ ਬੇਟੀ ਦਾ। ਉਹ ਬਾਈ ਬੇਰੁਜ਼ਗਾਰੀ ਬਹੁਤ ਹੋਈ ਪਈ ਆ, ਨੌਕਰੀਆਂ ਕਿੱਥੇ ਭਾਲਦਾ,
ਇਹ ਬਹੁਤ ਔਖਾ।
ਬਹੁਤ ਔਖਾ ਬਈ।
ਮੈਂ ਤਾਂ ਆਪ ਬੇਰੁਜ਼ਗਾਰ ਫਿਰਦਾ, ਤਾਂ ਹੀ ਤਾਂ ਤਾਸ਼ ਖੇਡੀ ਜਾਂਦੇ ਉਰੇ ਆ ਕੇ।
ਹੋਰ ਕੀ ਕਰੀਏ ਯਾਰ, ਕੰਮ ਤਾਂ
ਕੋਈ ਕੰਮ ਹੀ ਨਹੀਂ ਹੈਗਾ ਜੀ।
ਵਾਹਿਗੁਰੂ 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 ਵਾਹਿਗੁਰੂ। ਉਹ ਭਾਈ ਗੁਰਮੁਖੋ, ਸਾਰਾ ਦਿਨ ਇੱਥੇ ਹੀ ਤਾਂਸ ਕੁੱਟਦੇ ਰਹਿੰਦੇ ਹੋ, ਕਦੇ ਕੋਈ ਰੱਬ ਦਾ ਨਾਮ ਲੈ ਲਿਆ ਕਰੋ, ਕਦੇ ਗੁਰੂ ਘਰ ਜਾ ਕੇ ਨਿਤਨੇਮ ਕਰ ਲਿਆ ਕਰੋ।
ਬਾਬਾ ਜੀ ਖਾਲ ਕਰੇ ਫਤਿਹ। ਬਾਬਾ ਜੀ ਕੀ ਕੰਮ ਕਰੀਏ ਇਹ ਦੱਸ ਦੋ।
ਬਾਬਾ ਇਹ ਬੇਰੁਜ਼ਗਾਰ ਆ, ਕੰਮ ਕੋਈ ਹੈ ਨਹੀਂ, ਤਾਸ਼ ਖੇਡਦਾ, ਹੁਣ ਦੱਸ ਕੀ ਕਰੀਏ।
ਕਰਨਾ ਕੀ ਆ ਭਾਈ, ਤੁਸੀਂ ਗੁਰੂ ਘਰ ਜਾਓ, ਨਾਮ ਜਪਿਆ ਕਰੋ ਤੇ ਨਿਤਨੇਮ ਕਰੋ। ਆਹ ਦੇਖੋ, ਮੈਂ ਤੁਹਾਨੂੰ ਦਿੰਦਾ ਹਜ਼ਾਰ ਹਜ਼ਾਰ ਰੁਪਈਆ, ਤੁਸੀਂ ਐਂ ਕਰੋ ਭਾਈ, ਉਹ ਵੀ ਦੇਖੋ ਸਰਦਾ ਮੈਂ ਤੁਹਾਨੂੰ ਦੇ ਰਿਹਾ। ਇਹ ਗੁਰੂ ਘਰ ਜਾਇਆ ਕਰੋ, ਹਜ਼ਾਰ ਹਜ਼ਾਰ ਰੁਪਈਆ। ਆਹ ਤਾਂਸ ਨਹੀਂ ਉਰੇ ਕੁੱਟਣਾ ਅੱਜ ਤੋਂ ਬਾਅਦ ਭਾਈ, ਨਾਮ ਜਪਣਾ ਸਤਿਗੁਰ ਦਾ, ਇਹ ਆਪਣਾ ਰੁਜ਼ਗਾਰ ਵੀ ਮਿਲੂਗਾ ਆਪਾਂ ਨੂੰ। ਪਰਮਾਤਮਾ ਦਾ ਨਾਮ ਜਪੋਗੇ, ਨਾਮ ਜਪੋਗੇ, ਸਭ ਕੁਛ ਪਰਮਾਤਮਾ ਪੂਰੀਆਂ ਪਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਬਾਬਾ ਦੇਖਿਆ ਜਿਹੜਾ ਪੈਸੇ ਦੇ ਕੇ ਤੇਰਾ ਵੀ ਜਾਨ ਕਰਿਆ। ਹਾਂ
ਕੋਈ ਆਪਾਂ ਨੂੰ ਅੱਧੇ ਘੰਟੇ ਨਾਲ ਕੀ ਫਰਕ ਪੈਂਦਾ?
ਤਾਂ ਮੌਜਾਂ ਲੱਗ ਗਿਆ।
ਬਈ ਆਪਾਂ ਤਾਂ ਸਵੇਰੇ ਹੀ ਜਾਇਆ ਕਰਾਂਗੇ।
ਅੱਧਾ ਘੰਟਾ ਲਾ ਕੇ ਗੁਰਦੁਆਰੇ ਵਾਹਿਗੁਰੂ ਵਾਹਿਗੁਰੂ ਕਰਕੇ ਆ ਜਾਇਆ ਕਰਾਂਗੇ, ਹਜ਼ਾਰ ਰੁਪਏ ਮਿਲ ਜਾਇਆ ਕਰੂ ਬਾਬੇ ਨੂੰ।
ਕਰਾਂਗੇ ਨਾਲੇ ਨਾ।
ਕੀ ਮਾੜਾ?
ਨਾ ਨਾ ਸਹੀ ਗੱਲ ਆ ਬਈ।
ਬਾਬਾ ਕਹਿੰਦਾ ਨੌਕਰੀ ਮਿਲਣਗੀ ਐ, ਤਾਂ ਚੱਲ ਦੇਖੀ ਜਾਊ, ਨੌਕਰੀ ਮਿਲੇ।
ਹਾਂ।
ਕੌਣ ਆ? ਉਹ ਬੱਗੇ ਕਿਵੇਂ ਆ? ਉਹ ਤਾਸ ਨਹੀਂ ਖੇਲਣਾ ਬੱਗੇ। ਪਤਾ ਗੱਲ ਕੀ ਆ, ਆਪਾਂ ਨੂੰ ਗੁਰਦੁਆਰੇ ਬਾਬਾ ਜੀ ਨੇ ਕੀ ਕਿਹਾ ਸੀ ਵੀ ਰੋਜ਼ ਹੀ ਗੁਰਦੁਆਰੇ ਤੁਸੀਂ ਅੱਧਾ ਪੌਣਾ ਘੰਟਾ ਲਾਓ, ਵਾਹਿਗੁਰੂ ਤੁਹਾਡੀ ਸੁਣੂਗਾ, ਸਾਰਾ ਕੁਝ ਠੀਕ ਹੋਊਗਾ। ਤੇ ਨਾਲੇ ਅੱਧੇ ਘੰਟੇ ਨਾਲ ਕੀ ਫਰਕ ਪੈਂਦਾ, ਨਾਲੇ ਹਜ਼ਾਰ ਰੁਪਇਆ ਮਿਲੂਗਾ ਆਪਾਂ ਨੂੰ ਬਾਬੇ ਕੋਲੋਂ। ਤੇ ਨਾਲੇ ਕੀ ਪਤਾ ਤੇਰੀ ਵੀ ਆਵਾਜ਼ ਵਾਪਸ ਆ ਜੇ ਪਾਗਲਾ। ਆਪਾਂ ਪਹਿਲਾਂ ਗੁਰਦੁਆਰੇ ਚੱਲਦੇ ਆਂ। ਬੱਗੇ ਜਿਵੇਂ ਬਾਬਾ ਜੀ ਕਹਿੰਦੇ ਸੀ ਨਾ ਗੁਰੂ ਘਰ ਜਾਇਆ ਕਰੋ, ਬਰਕਤ ਹੋਊਗੀ ਤੁਹਾਡੇ ਸਾਰੇ ਕੰਮ ਕਾਰ ਚ, ਮਾਲਕ ਕਿਰਪਾ ਕਰੇ ਤੇਰੀ ਵੀ ਆਵਾਜ਼ ਵਾਪਸ ਆ ਜੇ। ਆਪਾਂ ਨੂੰ ਚੰਗੇ ਪਾਸੇ ਹੀ ਲਾਇਆ ਬਾਬੇ ਨੇ, ਗ੍ਰੰਥੀ ਸਿੰਘ ਜੀ ਨੇ। ਸਤਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਬਾਈ ਜੀ ਕੀ ਹਾਲ ਆ?
ਠੀਕ ਠਾਕ ਵੀਰ ਜੀ।
ਬਾਈ ਜੀ ਬੇਅੰਤ ਸਿੰਘ ਦੇ ਘਰ ਜਾਣਾ।
ਕਿਹੜੇ ਦੇ ਵੀਰੇ?
ਉਹ ਬਾਈ ਜਗਰੂਪ ਦਾ ਮੁੰਡਾ ਬੇਅੰਤ।
ਅੰਦਰ ਆ ਦਰਵਾਜ਼ੇ ਦੇ।
ਅੱਛਾ ਅੱਛਾ। ਬਾਈ ਜੀ ਬੇਅੰਤ ਸਿੰਘ ਜਗਰੂਪ ਸਿੰਘ ਦਾ ਘਰ
ਇਹੀ ਹੈ ਵੀਰੇ।
ਬਾਈ ਜੀ ਚਿੱਠੀ ਆਈ ਆ ਤੁਹਾਡੀ।
ਸਾਡੀ ਚਿੱਠੀ?
ਉਹ ਵੀਰੇ ਕਿਰਪਾ ਕਰਤੀ ਰੱਬ ਨੇ।
ਦੇਖੀ ਯਾਰ, ਖੁਸ਼ਖਬਰੀ ਲੈ ਕੇ ਆਇਆ ਫਿਰ ਤਾਂ।
ਹਾਂ, ਨੌਕਰੀ ਚਿੱਠੀ ਆ।
ਮੇਰੇ ਮੁੰਡੇ ਦੀ ਨੌਕਰੀ ਲੱਗ ਗਈ।
ਹਾਂ ਹਾਂ, ਤੁਹਾਡੇ ਮੁੰਡੇ ਦੀ ਨੌਕਰੀ।
ਉਹ ਧੰਨਵਾਦ ਵੀਰੇ ਤੇਰਾ।
ਉਹ ਮਾਲਕ ਦਾ ਧੰਨਵਾਦ ਕਰ, ਪ੍ਰਮਾਤਮਾ ਜਿਹਨੇ ਕਿਰਪਾ ਕਰੀ ਹੈ।
ਸੁਣ ਲਈ ਮੇਰੇ ਰੱਬ ਨੇ ਯਾਰ, ਕਿੰਨੀ ਤਾਕਤ ਆ ਗੁਰਬਾਣੀ ਚ।
ਬੰਦੇ ਦੀ ਲਗਨ ਤੇ ਪ੍ਰਮਾਤਮਾ ਤੇ ਭਰੋਸਾ ਸਭ ਕੁਝ ਹੋ ਜਾਂਦਾ।
ਮੈਂ ਮੈਂ ਹੁਣੇ ਗੁਰਦੁਆਰੇ ਬਾਬਾ ਜੀ ਕੋਲੇ ਜਾਣਾ। ਬਹੁਤ ਧੰਨਵਾਦ ਤੇਰਾ।
ਠੀਕ ਆ ਵੀਰ, ਠੀਕ ਆ ਬਾਈ ਜੀ, ਮਿਹਰਬਾਨੀ ਬਾਈ ਜੀ।
ਚਾਹ ਪਾਣੀ ਵੀਰੇ।
ਏਕ ਓੰਕਾਰ
ਏਕ ਓੰਕਾਰ
ਸਤਿਨਾਮ ਕਰਤਾ ਪੁਰਖ
ਸਤਿਨਾਮ ਕਰਤਾ ਪੁਰਖ ਨਿਰਭਉ
ਨਿਰਭਉ ਨਿਰਵੈਰ।
ਹੋ ਹੋ, ਕੀ ਹਾਲ ਹੈ ਵੀਰੇ?
ਹੋਰ ਬਾਈ ਬੇਅੰਤ? ਵਧੀਆ ਵੀਰੇ ਵਧੀਆ। ਅੱਜ ਤਾਂ ਤੇਰੇ ਲਈ ਵੀ ਆ ਰਹੇ ਤੇ।
ਓ ਯਾਰ ਵਧਾਈਆਂ ਵਧਾਈਆਂ ਤੁਹਾਨੂੰ।
ਅਸੀਂ ਤਾਂ ਤੁਹਾਡੇ ਕੋਲ ਹੀ ਆ ਰਹੇ ਸੀ।
ਓਏ ਮੇਰੇ ਮੁੰਡੇ ਦੀ ਨੌਕਰੀ ਲੱਗ ਗਈ ਤੁਹਾਡੇ ਭਤੀਜੇ ਦੀ, ਮੈਂ ਤਾਂ ਬਾਬਾ ਜੀ ਕੋਲੇ ਚੱਲਿਆ ਯਾਰ।
ਚਲੋ ਵਧਾਈਆਂ ਬਾਈ, ਫਿਰ ਤਾਂ ਤੈਨੂੰ ਵਧਾਈਆਂ।
ਵਧਾਈਆਂ ਬਈ ਬਹੁਤ ਬਹੁਤ, ਬਹੁਤ ਕਿਰਪਾ ਹੋ ਗਈ ਬਾਬਾ ਜੀ ਦੀ।
ਤੁਹਾਨੂੰ ਵੀ। ਚੱਲੀਏ ਬਾਬਾ ਜੀ ਕੋਲੇ? ਹਾਂ, ਚੱਲੀਏ ਬਾਬਾ ਜੀ ਕੋਲ।
ਉਹ ਸਾਨੂੰ ਵੀ ਰੁਜ਼ਗਾਰ ਮਿਲ ਗਿਆ ਵੀਰੇ।
ਸਾਨੂੰ ਵੀ ਰੁਜ਼ਗਾਰ ਮਿਲ ਗਿਆ ਵੀਰੇ,
ਤੁਹਾਨੂੰ ਵੀ ਮਿਲ ਗਿਆ ਯਾਰ।
ਹਾਂ,
ਕਿਰਪਾ ਹੋ ਗਈ ਮਾਲਕ ਦੀ ਬਹੁਤ ਬੜੀ।
ਮੈਂ
ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰ ਆ ਵਾਹਿਗੁਰੂ ਦਾ।
ਓਏ ਯਾਰ ਆਪਾਂ ਤਾਂ ਚਾਰ ਦਿਨ ਗੁਰਦੁਆਰੇ ਗਿਆ ਓਏ,
ਸਹੀ ਗੱਲ ਆ ਬਾਈ
ਤਾਂ ਦਿਨ ਫਿਰ ਗਏ, ਬਹੁਤ ਤਾਕਤ ਹੈ,
ਗੁਰਬਾਣੀ ਚ ਇੰਨੀ ਤਾਕਤ ਆ,
ਲਖਵੀਰ, ਸਹੀ ਗੱਲ ਆ ਨਾ ਵੀਰੇ?
ਬਹੁਤ ਤਾਕਤ ਹੋ ਗਈ ਗੁਰਬਾਣੀ।
ਇੰਨੀ ਤਾਕਤ ਆ ਗੁਰਬਾਣੀ। ਚੱਲ ਬਾਬਾ ਜੀ ਦੇ ਯਾਰ ਪੈਸੇ ਮੋੜ ਕੇ ਆਈਏ ਆਪਾਂ।
ਆਜੋ।
ਸੱਚ।
ਹੈ ਭੀ ਸੱਚ,
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇਹ ਬੱਚੇ ਆਪਾਂ ਨੇ ਰੋਜ਼ ਐਵੇਂ ਮੂਲ ਮੰਤਰ ਦਾ ਜਾਪ ਕਰਨਾ, ਵਾਹਿਗੁਰੂ ਨੂੰ ਯਾਦ ਰੱਖਣਾ ਹਮੇਸ਼ਾ, ਫਿਰ ਦੇਖੀ ਚੜ੍ਹਦੀ ਕਲਾ
ਠੀਕ ਹੈ ਜੀ। ਠੀਕ ਹੈ ਜੀ।
ਬਾਬਾ ਜੀ,
ਹੁੰਦੀ। ਹਾਂਜੀ ਵਾਹਿਗੁਰੂ ਜੀ, ਆਜੋ ਪਿਆਰਿਓ, ਆਜੋ ਆਜੋ ਗੁਰਮੁਖੋ, ਆਓ ਆਓ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਪਿਆਰਿਓ, ਆਓ ਗੁਰਮੁਖੋ, ਬੈਠੋ ਜੀ।
ਵਾਹਿਗੁਰੂ।
ਆਓ, ਕਿਵੇਂ ਆਉਣੇ ਹੋਏ ਭਾਈ? ਕਰੋ ਮਹਾਰਾਜ ਸੱਚੇ ਪਾਤਸ਼ਾਹ ਭਾਈ।
ਬਾਬਾ ਜੀ, ਅਸੀਂ ਤਾਂ ਚਾਰ ਦਿਨ ਗਿਆ, ਸਾਨੂੰ ਰੰਗ ਦਿਖਾਤੇ। ਅੱਜ ਚੱਕੋ ਹਜ਼ਾਰ ਰੁਪਈਆ, ਅਸੀਂ ਨਹੀਂ ਲੈਣਾ।
ਉਹ ਕੋਈ ਗੱਲ ਨਹੀਂ ਭਾਈ, ਰੱਖ ਲੈਂਦੇ ਤੁਸੀਂ, ਕੋਈ ਗੱਲ ਨਾ
ਅਸੀਂ ਅੱਜ ਆਈ ਅਸੀਂ ਆਏ- ਐਵੇਂ ਅਸੀਂ ਗੁਰੂ ਘਰ ਜਾਵਾਂਗੇ, ਅਸੀਂ ਸੇਵਾ ਕਰਾਂਗੇ, ਅਸੀਂ ਨਾਮ ਜਪਾਂਗੇ।
ਕਰੋ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹ ਵਾਹ ਭਾਈ, ਮੈਂ ਕਹਿੰਦਾ ਟੈਨਸ਼ਨ ਨਾ ਲਓ ਤੁਸੀਂ, ਪ੍ਰਮਾਤਮਾ ਚੜ੍ਹਦੀ ਕਲਾ ਰੱਖੂ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।